ਇਹ ਕਹਾਣੀ ਪ੍ਰੀਤ ਨਾਂ ਦੀ ਕੁੜੀ ਦੀ ਹੈ। ਉਸ ਨੇ ਸਾਨੂੰ ਆਪ ਸੁਣਾਈ ਤੇ ਤੁਸੀਂ ਵੀ ਸੁਣੋ ਪ੍ਰੀਤ ਦੀ ਜ਼ਬਾਨੀ। ਮੇਰਾ ਨਾਂ ਪ੍ਰੀਤ ਹੈ ਤੇ ਅਸੀਂ ਦੋਨੋਂ ਮਾਵਾਂ ਧੀਆਂ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦੀਆਂ ਸੀ। ਅਸੀਂ ਘਰੋਂ ਬਹੁਤ ਗਰੀਬ ਸੀ। ਮੈਂ ਪੜ੍ਹਦੀ ਪੜ੍ਹਦੀ ਨੇ ਮਾੜੇ ਮੋਟੇ ਸੂਟ ਸਿਲਾਈ ਕਰਨੇ ਸਿੱਖੇ ਸੀ ਤੇ ਜਦੋਂ ਫਿਰ ਮੈਂ ਪੜ੍ਹ ਕੇ ਹਟੀ ਤਾਂ ਮੈਂ ਆਪਣੀ ਮਾਂ ਨੂੰ ਕਿਹਾ ਕਿ ਮਾਂ, ਇਸ ਤਰ੍ਹਾਂ ਤਾਂ ਬਹੁਤ ਔਖਾ ਹੋ ਜਾਣਾ, ਘਰ ਦੀ ਗਰੀਬੀ ਬਹੁਤ ਜ਼ਿਆਦਾ, ਕਿਤੇ ਨਾ ਕਿਤੇ ਤਾਂ ਕੰਮ ਕਰਨਾ ਹੀ ਪੈਣਾ, ਮੈਂ ਕਿਤੇ ਪ੍ਰਾਈਵੇਟ ਕੰਮ ਕਰ ਲੈਂਦੀ ਹਾਂ। ਤਾਂ ਮੇਰੀ ਮਾਂ ਨੇ ਕਿਹਾ, ਨਹੀਂ, ਅੱਜ ਕੱਲ੍ਹ ਦੁਨੀਆ ਬਹੁਤ ਜ਼ਿਆਦਾ ਖਰਾਬ ਆ। ਤਾਂ ਮੈਂ ਮਾਂ ਨੂੰ ਕਿਹਾ ਕਿ ਫਿਰ ਮੈਂ ਹੁਣ ਕੀ ਕਰਾਂ? ਮੇਰੀ ਮਾਂ ਕਹਿਣ ਲੱਗੀ, ਇੱਦਾਂ ਕਰਦੇ ਹਾਂ, ਸਾਡੀ ਇੱਕ ਦੁਕਾਨ ਬਾਹਰ ਵਿਹਲੀ ਪਈ ਆ, ਉੱਥੇ ਮੈਂ ਤੈਨੂੰ ਇੱਕ ਛੋਟਾ ਜਿਹਾ ਬੁਟੀਕ ਖੋਲ੍ਹ ਕੇ ਦਿੰਦੀ ਹਾਂ। ਮੈਂ ਮਾਂ ਨੂੰ ਕਿਹਾ, ਮਾਂ, ਇੰਨੇ ਪੈਸੇ ਕਿੱਥੋਂ ਆਉਣਗੇ? ਤਾਂ ਕਹਿਣ ਲੱਗੀ, ਤੂੰ ਫਿਕਰ ਨਾ ਕਰ, ਮੈਂ ਉਹਦੇ ਵਾਸਤੇ ਲੋਨ ਲੈ ਲਾਂਗੀ। ਮੈਂ ਕਿਹਾ, ਠੀਕ ਹੈ, ਫਿਰ ਜਲਦੀ ਕਰੋ ਜੋ ਵੀ ਕਰਨਾ। ਮਾਂ ਮੇਰੀ ਕਹਿੰਦੀ, ਚੱਲ ਠੀਕ ਆ, ਮੈਂ ਹੁਣੇ ਫੋਨ ਕਰਦੀ ਹਾਂ ਲੋਨ ਵਾਲੇ ਨੂੰ। ਸੋ ਇੱਥੇ ਸਾਡੇ ਪਿੰਡ ਵਿੱਚ ਇੱਕ ਬੈਂਕ ਸੀ। ਬੈਂਕ 'ਚ ਫੋਨ ਕੀਤਾ ਗਿਆ। ਅਸੀਂ ਸਾਰਾ ਕੁਛ ਉਸ ਨੂੰ ਦੱਸਿਆ ਕਿ ਅਸੀਂ ਇੰਨਾ ਲੋਨ ਲੈਣਾ, ਸਾਨੂੰ ਮਿਲ ਜਾਊਗਾ ਕਿ ਨਹੀਂ? ਤਾਂ ਕਹਿਣ ਲੱਗਾ, ਹਾਂ ਹਾਂ ਮਿਲ ਜਾਊਗਾ, ਮੈਨੂੰ ਆਪਣੇ ਡਾਕੂਮੈਂਟ ਲਿਆ ਕੇ ਦੇਵੋ ਅਤੇ ਤੁਹਾਨੂੰ ਕੱਲ੍ਹ ਹੀ ਲੋਨ ਮਿਲ ਜਾਣਾ। ਮੈਂ ਉਸ ਨੂੰ ਕਿਹਾ ਕਿ ਮਾਂ, ਮੈਂ ਗੁਆਂਢੀਆਂ ਦੇ ਘਰ ਚੱਲੀ ਹਾਂ, ਮੈਨੂੰ ਉੱਥੇ ਕੰਮ ਆ। ਮੇਰੀ ਮਾਂ ਨੇ ਕਿਹਾ, ਚੱਲ ਠੀਕ ਆ, ਛੇਤੀ ਆ ਜਾਈਂ। ਮੈਂ ਝੱਟ ਹੀ ਆਪਣੇ ਘਰ ਵਾਪਸ ਆ ਗਈ ਸੀ, ਪਰ ਜਦ ਮੈਂ ਅੰਦਰ ਵੜੀ ਮੈਨੂੰ ਹੋਰ ਤਰ੍ਹਾਂ ਦੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਸੀ। ਇਹ ਕੀ ਹੋ ਰਿਹਾ ਸੀ ਸਾਡੇ ਘਰ ਦੇ ਵਿੱਚ? ਅਜੇ ਤਾਂ ਮੈਂ ਇੱਥੇ ਹੀ ਸੀ, ਗਈ ਵੀ ਨਹੀਂ ਸੀ। ਮੇਰੀ ਮਾਂ ਨੇ ਹੌਲੀ ਹੌਲੀ ਮੈਂ ਆਪਣੀ ਮਾਂ ਦੇ ਕਮਰੇ ਵੱਲ ਵਧੀ ਅਤੇ ਜੋ ਦੇਖਿਆ ਮੈਂ ਵੇਖ ਕੇ ਹੈਰਾਨ ਰਹਿ ਗਈ। ਉਹੀ ਲੋਨ ਵਾਲਾ ਮੁੰਡਾ ਮੇਰੀ ਮਾਂ ਦੇ ਨਾਲ ਉਹ ਸਭ ਕੁਛ ਕਰ ਰਿਹਾ ਸੀ ਜੋ ਮੈਂ ਨਹੀਂ ਦੱਸ ਸਕਦੀ। ਮੇਰੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ ਸੀ ਕਿ ਮਾਂ ਇਹ ਕੀ ਕਰਦੀ ਆ, ਇਹ ਵੀ ਉਸ ਮੁੰਡੇ ਦੇ ਨਾਲ। ਉਹ ਮੁੰਡਾ ਮਾਂ ਨੂੰ ਕਹਿ ਰਿਹਾ ਸੀ, ਤੂੰ ਫਿਕਰ ਨਾ ਕਰ, ਮੈਂ ਤੈਨੂੰ ਥੋੜ੍ਹੇ ਬਹੁਤ ਪੈਸੇ ਵੀ ਦੇ ਦੂੰਗਾ, ਮੈਨੂੰ ਬਸ ਤੂੰ ਇਸੇ ਤਰ੍ਹਾਂ ਮਿਲਦੀ ਰਹਿ, ਇਸੇ ਤਰ੍ਹਾਂ ਮੈਂ ਆ ਜਾਇਆ ਕਰੂੰਗਾ ਤੁਹਾਡੇ ਘਰ। ਤਾਂ ਮੇਰੀ ਮਾਂ ਕਹਿੰਦੀ, ਹਾਂ ਹਾਂ ਕੋਈ ਗੱਲ ਨਹੀਂ, ਜਦੋਂ ਮਰਜ਼ੀ ਆ ਜਾਇਆ ਕਰ। ਉਹ ਕਹਿਣ ਲੱਗਾ, ਤੇਰੀ ਕੁੜੀ ਉਹ ਕੀ ਕਹਿੰਦੀ? ਮਾਂ ਨੇ ਕਿਹਾ, ਮੈਂ ਉਸ ਨੂੰ ਦੁਕਾਨ ਪਾ ਕੇ ਦੇ ਰਹੀ ਹਾਂ, ਉਹ ਦੁਕਾਨ 'ਤੇ ਬੈਠਿਆ ਕਰੂਗੀ ਅਤੇ ਤੂੰ ਮੇਰੇ ਕੋਲ ਆ ਜਾਇਆ ਕਰੀਂ। ਮੇਰੀ ਮਾਂ ਉਸ ਨੂੰ ਕਹਿੰਦੀ ਸੀ, ਛੇਤੀ ਛੇਤੀ ਕਰ, ਮੇਰੀ ਕੁੜੀ ਆਉਣ ਵਾਲੀ ਆ। ਅਤੇ ਉਹ ਕਹਿ ਰਿਹਾ ਸੀ, ਬਸ ਪੰਜ ਮਿੰਟ ਹੋਰ। ਉਹਨਾਂ ਦੋਨਾਂ ਨੂੰ ਮੈਂ ਚੰਗੀ ਤਰ੍ਹਾਂ ਵੇਖਿਆ ਕਿ ਉਹ ਆਖਰ ਕਰ ਕੀ ਰਹੇ ਸੀ। ਮੈਂ ਹੈਰਾਨ ਰਹਿ ਗਈ ਸੀ ਕਿ ਮੇਰੀ ਮਾਂ ਇਸ ਤਰ੍ਹਾਂ ਦੀ ਆ, ਇੱਕ ਪੈਸੇ ਲਈ ਇਹ ਸਭ ਕੁਛ ਕਰ ਰਹੀ ਸੀ। ਮੈਂ ਜਲਦੀ ਜਲਦੀ ਦਬੇ ਪੈਰਾਂ ਨਾਲ ਆਪਣੇ ਕਮਰੇ ਵਿੱਚ ਚਲੀ ਗਈ ਅਤੇ ਉੱਥੇ ਜਾ ਕੇ ਬੈਠ ਗਈ। ਥੋੜ੍ਹੇ ਚਿਰ ਬਾਅਦ ਉਹ ਦੋਨੋਂ ਜਣੇ ਕਮਰੇ 'ਚੋਂ ਬਾਹਰ ਆਏ। ਮੈਂ ਆਪਣੇ ਕਮਰੇ ਵਿੱਚ ਜਦੋਂ ਬਾਹਰ ਆਈ ਤਾਂ ਮੇਰੀ ਮਾਂ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਹੀ ਰਹਿ ਗਈਆਂ ਸੀ। ਕਹਿਣ ਲੱਗੀ, ਤੂੰ ਕਿਹੜੇ ਵੇਲੇ ਆਈ? ਤਾਂ ਮੈਂ ਮਾਂ ਨੂੰ ਕਿਹਾ ਕਿ ਮੈਨੂੰ ਆਈ ਨੂੰ ਪੰਦਰਾਂ ਕੁ ਮਿੰਟ ਹੋ ਗਏ। ਮੇਰੀ ਮਾਂ ਕਹਿਣ ਲੱਗੀ, ਇੰਨੀ ਗੱਲ ਸੁਣ ਕੇ ਚੁੱਪ ਕਰ ਗਈ। ਮੇਰੀ ਮਾਂ ਨੂੰ ਸ਼ੱਕ ਹੋ ਗਿਆ ਸੀ ਕਿ ਲੱਗਦਾ ਕਿ ਮੈਨੂੰ ਪਤਾ ਲੱਗ ਗਿਆ ਸੀ। ਉਹ ਮੁੰਡਾ ਕਹਿਣ ਲੱਗਾ ਕਿ ਹੁਣ ਮੈਂ ਚੱਲਦਾ, ਕੱਲ੍ਹ ਫੇਰ ਆਊਂਗਾ ਤੁਹਾਡੇ ਕੋਲ ਅਤੇ ਤੁਹਾਨੂੰ ਕੱਲ੍ਹ ਹੀ ਪੈਸੇ ਮਿਲ ਜਾਣਗੇ ਜੇਕਰ ਲੋਨ ਹੋ ਗਿਆ।
ਮੇਰੀ ਮਾਂ ਨੇ ਉਸ ਨੂੰ ਠੀਕ ਆ ਕਿਹਾ, ਪਰ ਮੇਰੀ ਅੱਖਾਂ ਦੇ ਅੱਗੇ ਉਹੀ ਸੀਨ ਘੁੰਮ ਰਿਹਾ ਸੀ। ਉਹ ਮੁੰਡਾ ਤਾਂ ਮੇਰੇ ਹਾਣ ਦਾ ਸੀ। ਮੇਰੀ ਮਾਂ ਦੀ ਉਮਰ ਤੋਂ ਘੱਟੋ ਘੱਟ ਪੰਤਾਲੀ ਸਾਲ ਦੀ ਸੀ ਤੇ ਉਹ ਮੁੰਡਾ ਕੋਈ ਵੀਹ ਕੁ ਪੱਚੀ ਸਾਲਾਂ ਦਾ ਸੀ। ਉਸ ਨੂੰ ਤਾਂ ਕੋਈ ਕੁਆਰੀ ਕੁੜੀ ਵੀ ਮਿਲ ਸਕਦੀ ਸੀ, ਪਰ ਉਹ ਫਿਰ ਮੇਰੀ ਮਾਂ ਦੇ ਨਾਲ ਇਹ ਸਭ ਕੁਝ ਕਿਉਂ ਕਰ ਰਿਹਾ ਸੀ? ਇਹ ਸੋਚ ਕੇ ਮੈਨੂੰ ਬਹੁਤ ਘਬਰਾਹਟ ਹੋ ਰਹੀ ਸੀ। ਅੱਜ ਕੱਲ੍ਹ ਜ਼ਮਾਨਾ ਕਿੰਨਾ ਉਲਟ ਹੋ ਗਿਆ। ਕੋਈ ਕੁਝ ਨਹੀਂ ਦੇਖਦਾ, ਬਸ ਆਪਣੇ ਕੰਮ ਦੇ ਲਈ ਮਤਲਬ ਰੱਖਦਾ। ਹਰ ਇੱਕ ਨੂੰ ਬਸ ਇਹੀ ਕੰਮ ਲੱਗਦਾ ਕਿ ਕਿੰਨਾ ਅਜੀਬ ਜਿਹਾ ਜ਼ਮਾਨਾ ਹੋ ਗਿਆ ਸੀ। ਦੂਜੇ ਦਿਨ ਉਹ ਮੁੰਡਾ ਫੇਰ ਆਇਆ, ਮੈਂ ਘਰ ਦੇ ਵਿੱਚ ਹੀ ਸੀ। ਮੇਰੀ ਮਾਂ ਸੋਚਦੀ ਪਈ ਸੀ ਕਿ ਹੁਣ ਮੈਂ ਪ੍ਰੀਤ ਨੂੰ ਕਿੱਥੇ ਭੇਜਾਂ ਤਾਂ ਜੋ ਉਸ ਦੇ ਨਾਲ ਕਮਰੇ ਵਿੱਚ ਜਾਵੇ। ਉਹ ਮੁੰਡਾ ਵੀ ਮਾਂ ਨੂੰ ਇਸ਼ਾਰੇ ਕਰ ਰਿਹਾ ਸੀ ਤੇ ਮਾਂ ਉਸ ਨੂੰ ਸਿਰ ਹਿਲਾ ਰਹੀ ਸੀ, ਤੂੰ ਰੁਕ ਜਾ, ਕੁੜੀ ਆ। ਫਿਰ ਮੈਂ ਸੋਚਿਆ ਕਿ ਮੈਂ ਹੀ ਚਲੀ ਜਾਂਦੀ ਚਲੀ ਜਾਂਦੀ ਹਾਂ ਤੇ ਥੋੜ੍ਹੇ ਚਿਰ ਬਾਅਦ ਫੇਰ ਮੈਂ ਆਊਂਗੀ ਤੇ ਇਹਨਾਂ ਦੀ ਫਿਲਮ ਵੇਖਣ ਵਾਸਤੇ। ਮੈਂ ਕਿਹਾ, ਮਾਂ, ਮੈਂ ਸਹੇਲੀ ਦੇ ਘਰ ਚੱਲੀ ਹਾਂ, ਮੈਨੂੰ ਕੰਮ ਆ ਮਾੜਾ ਜਿਹਾ। ਤਾਂ ਮੇਰੀ ਮਾਂ ਕਹਿਣ ਲੱਗੀ, ਚੱਲ ਠੀਕ ਆ, ਤੇ ਮੈਂ ਉਸ ਤੋਂ ਬਾਅਦ ਚਲੀ ਗਈ। ਪੂਰੇ ਇੱਕ ਘੰਟੇ ਬਾਅਦ ਮੁੜ ਕੇ ਆਉਣ ਲਈ ਮੈਂ ਆਪਣੀ ਮਾਂ ਨੂੰ ਕਹਿ ਗਈ ਸੀ। ਉਸਨੇ ਕਿਹਾ, ਕੋਈ ਗੱਲ ਨਹੀਂ, ਜਦੋਂ ਤੇਰਾ ਦਿਲ ਕਰੇ ਉਦੋਂ ਆ ਜਾਈਂ। ਅਤੇ ਮੈਂ ਚਲੀ ਗਈ। ਦੋਨੋਂ ਜਣੇ ਉਸੇ ਵਕਤ ਕਮਰੇ 'ਚ ਵੜੇ ਤੇ ਮੈਂ ਥੋੜ੍ਹੀ ਦੇਰ ਬਾਅਦ ਫੇਰ ਮੁੜ ਆਈ। ਫਿਰ ਮੈਂ ਆ ਕੇ ਦੋਨਾਂ ਨੂੰ ਵੇਖਿਆ। ਉਹ ਮੁੰਡਾ ਵੇਖਣ ਵਿੱਚ ਪਤਲਾ ਜਿਹਾ ਲੱਗਦਾ ਸੀ, ਪਰ ਹੈ ਬਹੁਤ ਤਕੜਾ ਸੀ। ਉਹਨਾਂ ਦੋਨਾਂ ਨੂੰ ਵੇਖ ਕੇ ਮੇਰੇ ਅੰਦਰ ਅਜੀਬ ਜਿਹੇ ਭਾਵਨਾਵਾਂ ਜਾਗੀਆਂ। ਮੈਂ ਥੋੜ੍ਹੀ ਦੇਰ ਬਾਅਦ ਬਾਹਰ ਚਲੀ ਗਈ ਤੇ ਆਪਣਾ ਕੰਮ ਕਰਨ ਲੱਗ ਪਈ ਸੀ ਤਾਂ ਕਿ ਉਹਨਾਂ ਨੂੰ ਮੇਰੇ 'ਤੇ ਕੋਈ ਸ਼ੱਕ ਨਾ ਹੋਵੇ। ਥੋੜ੍ਹੇ ਚਿਰ ਬਾਅਦ ਮੈਂ ਅੰਦਰ ਗਈ ਤਾਂ ਦੋਨੋਂ ਜਣੇ ਬਾਹਰ ਬੈਠੇ ਸੀ ਤੇ ਗੱਲਾਂ ਕਰ ਰਹੇ ਸੀ ਤੇ ਸਾਡਾ ਲੋਨ ਪਾਸ ਹੋ ਗਿਆ ਸੀ। ਅਸੀਂ ਹੁਣ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ ਸੀ ਤੇ ਦੁਕਾਨ ਦਾ ਲੈਂਟਰ ਵੀ ਨਵਾਂ ਪਾਇਆ, ਪਲਸਤਰ ਕਰਵਾਇਆ। ਇੱਕ ਦੋ ਦਿਨਾਂ ਤੱਕ ਦੁਕਾਨ ਤਿਆਰ ਹੋ ਗਈ ਸੀ। ਮੇਰੀ ਮਾਂ ਕਹਿਣ ਲੱਗੀ, ਪ੍ਰੀਤ, ਮੈਂ ਥੋੜ੍ਹਾ ਜਿਹਾ ਬਾਹਰ ਚੱਲੀ ਹਾਂ, ਤੂੰ ਇਸ ਤਰ੍ਹਾਂ ਕਰੀਂ, ਮਿਸਤਰੀਆਂ ਨੂੰ ਚਾਹ ਬਣਾ ਕੇ ਦੇ ਦੇਵੀਂ। ਉਹ ਤਿੰਨ ਜਣੇ ਆ। ਮੈਂ ਮਾਂ ਨੂੰ ਕਿਹਾ ਕਿ ਠੀਕ ਹੈ। ਮੇਰੀ ਮਾਂ ਇੰਨਾ ਕਹਿ ਕੇ ਬਾਹਰ ਚਲੀ ਗਈ, ਸ਼ਾਇਦ ਕੋਈ ਕੰਮ ਸੀ। ਮੈਂ ਉਹਨਾਂ ਲਈ ਚਾਹ ਬਣਾਈ ਤੇ ਮਿਸਤਰੀਆਂ ਨੂੰ ਦੇਣ ਚਲੀ ਗਈ। ਉਹਨਾਂ ਵਿੱਚੋਂ ਇੱਕ ਮੁੰਡਾ ਪੰਜਾਬੀ ਸੀ ਜੋ ਕਿ ਭਈਆ ਸੀ। ਪੰਜਾਬੀ ਮੁੰਡਾ ਬਹੁਤ ਸੋਹਣਾ ਸੀ, ਪਰ ਉਹ ਸਾਡੇ ਪਿੰਡ ਦਾ ਨਹੀਂ ਸੀ। ਜਿਹੜਾ ਉਸ ਦੇ ਨਾਲ ਭਈਆ ਸੀ, ਉਹ ਬਾਹਰ ਦਾ ਸੀ। ਉਹ ਮਿਸਤਰੀਆਂ ਦੇ ਨਾਲ ਦਾ ਹੀ ਸੀ। ਮੈਂ ਚਾਹ ਦੇ ਕੇ ਜਦ ਮੁੜੀ ਤਾਂ ਉਹ ਮੈਨੂੰ ਵੇਖ ਰਿਹਾ ਸੀ। ਮੈਂ ਉਸ ਨੂੰ ਥੋੜ੍ਹੀ ਜਿਹੀ ਸਮਾਈਲ ਦਿੱਤੀ ਕਿਉਂਕਿ ਉਹ ਮੁੰਡੇ ਦੀਆਂ ਅੱਖਾਂ ਬਹੁਤ ਹੀ ਜ਼ਿਆਦਾ ਸੋਹਣੀਆਂ ਸੀ ਤੇ ਉਹ ਮੈਨੂੰ ਸੋਹਣਾ ਲੱਗ ਪਿਆ ਤੇ ਕਮਰੇ ਵਿੱਚ ਆ ਕੇ ਉਸ ਦੇ ਨਾਲ ਮੈਂ ਸੁਪਨੇ ਲੈਣੇ ਸ਼ੁਰੂ ਕਰ ਦਿੱਤੇ। ਮੈਂ ਫੇਰ ਬਾਹਰ ਜਾ ਕੇ ਚੇਅਰ 'ਤੇ ਬੈਠ ਗਈ ਤੇ ਸੂਟ ਲੈ ਕੇ ਉਸ ਨੂੰ ਤਰਪਾਈ ਕਰਨ ਲੱਗ ਪਈ। ਉਹ ਤਾਂ ਮੇਰਾ ਇੱਕ ਬਹਾਨਾ ਸੀ ਵੇਖਣਾ। ਮੈਂ ਉਸ ਮੁੰਡੇ ਨੂੰ ਚਾਹੁੰਦੀ ਸੀ। ਉਹ ਮੁੰਡਾ ਜਾਣ ਕੇ ਮੇਰੇ ਸਾਹਮਣੇ ਹੋ ਕੇ ਕੰਮ ਕਰ ਰਿਹਾ ਸੀ ਤਾਂ ਕਿ ਮੈਂ ਉਸ ਨੂੰ ਵੇਖ ਸਕਾਂ। ਮੈਨੂੰ ਯਾਦ ਸੀ ਕਿ ਮੈਂ ਉਸ ਨੂੰ ਸਮਾਈਲ ਦੇ ਦਿੰਦੀ ਸੀ। ਉਸ ਨੂੰ ਪਤਾ ਲੱਗ ਚੁੱਕਾ ਸੀ ਕਿ ਮੈਂ ਤਿਆਰ ਹਾਂ। ਉਸਨੇ ਦੋ ਕੁ ਵਾਰੀ ਮੈਨੂੰ ਅੱਖ ਵੀ ਮਾਰੀ। ਮੈਂ ਉਸ ਨੂੰ ਸਮਾਈਲ ਦਿੱਤੀ ਤੇ ਉਹ ਸਮਝ ਗਿਆ ਸੀ ਕਿ ਗੱਡੀ ਲਾਈਨ 'ਤੇ ਹੀ ਆ। ਥੋੜ੍ਹੇ ਚਿਰ ਬਾਅਦ ਉਹ ਪਾਣੀ ਪੀਣ ਵਾਸਤੇ ਬਹਾਨਾ ਲਾ ਕੇ ਮੇਰੇ ਕੋਲ ਆਇਆ ਤੇ ਕਹਿਣ ਲੱਗਾ, ਇੱਕ ਜੱਗ ਵਿੱਚ ਪਾਣੀ ਪਾ ਦਿਓ ਤੇ ਜੇ ਕੋਈ ਬੋਤਲ ਆ ਤਾਂ ਉਹ ਵੀ ਦੇ ਦਿਓ।
ਮੈਂ ਅੰਦਰ ਚਲੀ ਗਈ ਤੇ ਉਹ ਵੀ ਮੇਰੇ ਪਿੱਛੇ ਪਿੱਛੇ ਆ ਗਿਆ। ਮੈਨੂੰ ਪਤਾ ਸੀ ਮੈਂ ਜਾਣ ਬੁੱਝ ਕੇ ਅੰਦਰ ਆਈ ਸੀ, ਕਿਉਂਕਿ ਪਾਣੀ ਦੀ ਬੋਤਲ ਤਾਂ ਬਾਹਰ ਹੀ ਪਈ ਸੀ, ਮੇਰੀ ਮਾਂ ਮੇਜ਼ ਉੱਤੇ ਰੱਖ ਕੇ ਹੀ ਗਈ ਸੀ। ਪਰ ਮੈਂ ਅੰਦਰ ਚਲੀ ਗਈ ਤੇ ਉਹ ਮੇਰੇ ਪਿੱਛੇ ਆਇਆ। ਮੈਂ ਜਿੱਦਾਂ ਹੀ ਫਰਿੱਜ ਖੋਲ੍ਹੀ ਤਾਂ ਉਹ ਮੇਰੇ ਪਿੱਛੇ ਖੜ੍ਹਾ ਸੀ ਤੇ ਉਸ ਨੇ ਮੈਨੂੰ ਕੁਝ ਨਾ ਪੁੱਛਿਆ ਤੇ ਨਾ ਮੈਨੂੰ ਬੁਲਾਇਆ ਤੇ ਪਿੱਛੋਂ ਹੀ ਫੜ ਲਿੱਤਾ। ਮੈਂ ਉਸ ਨੂੰ ਕਿਹਾ, ਇਹ ਤੁਸੀਂ ਕੀ ਕਰ ਰਹੇ ਹੋ, ਛੱਡੋ ਮੈਨੂੰ। ਤੇ ਉਹ ਛੱਡ ਨਹੀਂ ਰਿਹਾ ਸੀ, ਉਹ ਆਪਣੇ ਮੂੰਹ ਮੇਰੇ ਗੱਲ੍ਹ ਨਾਲ ਲਾ ਰਿਹਾ ਸੀ ਤੇ ਮੇਰੇ ਵੀ ਦਿਲ ਵਿੱਚ ਕੁਝ ਅਜੀਬ ਜਿਹਾ ਹੋ ਰਿਹਾ ਸੀ। ਮੈਂ ਤਾਂ ਅੱਗੇ ਹੀ ਚਾਹੁੰਦੀ ਸੀ ਤੇ ਜਾਣ ਬੁੱਝ ਕੇ ਨਾਟਕ ਕਰ ਰਹੀ ਸੀ ਕਿ ਉਹ ਇਹ ਨਾ ਸੋਚ ਲਵੇ ਕਿ ਮੈਂ ਇੰਨੀ ਜਲਦੀ ਉਸ ਨੂੰ ਹਾਂ ਕਰ ਦਿੱਤੀ। ਮੈਂ ਫੇਰ ਵੀ ਉਸ ਦੇ ਨਾਲ ਸਿੱਧੀ ਹੋ ਗਈ। ਉਸ ਨੇ ਮੈਨੂੰ ਆਪਣੇ ਗਲ ਨਾਲ ਲਾਇਆ। ਅਸੀਂ ਇਸ ਤਰ੍ਹਾਂ ਇੱਕ ਦੂਜੇ ਨਾਲ ਲੱਗੇ ਰਹੇ। ਮੈਨੂੰ ਵਧੀਆ ਲੱਗ ਰਿਹਾ ਸੀ। ਮੈਂ ਉਸ ਨੂੰ ਕਿਹਾ, ਹੁਣ ਤੁਸੀਂ ਜਾਓ, ਮੇਰੀ ਮਾਂ ਆਉਣ ਵਾਲੀ ਆ। ਤਾਂ ਕਹਿਣ ਲੱਗਾ ਕਿ ਜਦੋਂ ਘਰ ਨਾ ਹੋਈ ਤਾਂ ਮੈਨੂੰ ਜ਼ਰੂਰ ਦੱਸੀਂ ਤੇ ਮੇਰਾ ਨੰਬਰ ਨੋਟ ਕਰ ਲਾ। ਮੈਂ ਉਸ ਦਾ ਨੰਬਰ ਲਿਖ ਲਿਆ ਤੇ ਉਹ ਕਹਿੰਦਾ, ਅੱਜ ਇੱਕ ਦਿਨ ਹੋਰ ਇੱਥੇ ਹਾਂ ਅਸੀਂ, ਹੋ ਸਕੇ ਤਾਂ ਕੱਲ੍ਹ ਨੂੰ ਹੀ ਮਾਂ ਨੂੰ ਕਿਤੇ ਭੇਜੀਂ, ਮੈਂ ਟਾਈਮ ਕੱਢ ਕੇ ਤੇਰੇ ਕੋਲ ਆਵਾਂਗਾ। ਮੈਂ ਉਸ ਨੂੰ ਕਿਹਾ ਠੀਕ ਹੈ ਤੇ ਮੈਂ ਖੁਸ਼ ਹੋ ਗਈ ਸੀ, ਕਿਉਂਕਿ ਮੇਰੇ ਅੰਦਰ ਤਾਂ ਪਹਿਲਾਂ ਹੀ ਅਜੀਬ ਜਿਹੇ ਭਾਂਬੜ ਮੱਚਦੇ ਸੀ। ਹੁਣ ਮੈਂ ਉਸ ਨੂੰ ਰੋਜ਼ ਬਹਿ ਕੇ ਵੇਖਦੀ ਹੁੰਦੀ ਸੀ, ਬਾਹਰ ਬੈਠ ਕੇ ਤਰਪਾਈ ਕਰਦੀ। ਫਿਰ ਦੂਜੇ ਦਿਨ ਉਹ ਲੋਨ ਵਾਲਾ ਮੁੰਡਾ, ਜੋ ਕਿ ਬੈਂਕ ਵਿੱਚ ਸੀ, ਸਾਡੇ ਘਰ ਆਇਆ ਤੇ ਫੇਰ ਬਹਾਨਾ ਲੱਭਦਾ ਸੀ ਕੋਈ ਨਾ ਕੋਈ ਕਿ ਮੈਂ ਕਿਤੇ ਚਲੀ ਜਾਵਾਂ ਤੇ ਉਹ ਮੇਰੀ ਮਾਂ ਨੂੰ ਅੰਦਰ ਲੈ ਜਾਵੇ। ਮੈਂ ਕਿਹਾ ਕਿ ਮਾਂ, ਮੈਂ ਬਾਹਰ ਬਹਿ ਕੇ ਤਰਪਾਈ ਕਰਨ ਲੱਗ ਪਈ, ਜੇ ਕੋਈ ਚੀਜ਼ ਦੀ ਲੋੜ ਹੋਈ ਤਾਂ ਦੱਸ ਦਿਓ। ਮੇਰੀ ਮਾਂ ਕਹਿਣ ਲੱਗੀ, ਚੱਲ ਠੀਕ ਆ। ਮੈਂ ਬਾਹਰ ਬੈਠੀ ਹਾਂ ਤੇ ਉਹ ਅੰਦਰ ਚਲੀ ਗਈ। ਮੈਂ ਵੀ ਫਿਰ ਉਸ ਮੁੰਡੇ ਨੂੰ ਇਸ਼ਾਰਾ ਕਰਕੇ, ਜੋ ਮਿਸਤਰੀ ਸੀ, ਉਸ ਨੂੰ ਬੁਲਾ ਲਿਆ ਸੀ। ਉਹ ਮੇਰੇ ਪਿੱਛੇ ਪਿੱਛੇ ਆ ਗਿਆ ਅਤੇ ਮੇਰੇ ਕਮਰੇ ਵਿੱਚ ਆ ਕੇ ਖੜ੍ਹਾ ਹੋ ਗਿਆ। ਮੈਂ ਉਸ ਨੂੰ ਕਿਹਾ, ਬੈਠੋ। ਉਹ ਆ ਕੇ ਮੈਨੂੰ ਪੁੱਛਣ ਪੁੱਛਣ ਲੱਗਾ ਕਿ ਤੇਰੀ ਮਾਂ ਕਿੱਥੇ ਹੈ? ਤਾਂ ਮੈਂ ਉਸ ਨੂੰ ਕਿਹਾ ਕਿ ਥੋੜ੍ਹੀ ਬਿਜੀ ਆ, ਤੂੰ ਉਹਨੂੰ ਛੱਡ। ਉਸ ਮੁੰਡੇ ਨੇ ਮੈਨੂੰ ਉਸੇ ਵਕਤ ਰਗੜ ਕੇ ਰੱਖ ਦਿੱਤਾ। ਥੋੜ੍ਹੇ ਚਿਰ ਬਾਅਦ ਮੈਂ ਕਮਰੇ 'ਚੋਂ ਬਾਹਰ ਆਈ ਤਾਂ ਮੇਰੀ ਮਾਂ ਵਿਹੜੇ ਵਿੱਚ ਬੈਠੀ ਸੀ ਉਸ ਮੁੰਡੇ ਦੇ ਨਾਲ ਤੇ ਜਦ ਮੈਂ ਬਾਹਰ ਆਈ ਤਾਂ ਮੁੰਡਾ ਵੀ ਮੇਰੇ ਨਾਲ ਬਾਹਰ ਹੀ ਆਇਆ। ਮੈਨੂੰ ਵੇਖ ਕੇ ਮੇਰੀ ਮਾਂ ਦੇ ਹੋਸ਼ ਉੱਡ ਗਏ ਸੀ। ਕਹਿਣ ਲੱਗੀ, ਤੇਰੇ ਨਾਲ ਕੀ ਕਰਦਾ ਸੀ? ਤਾਂ ਮੈਂ ਕਿਹਾ ਕਿ ਮੈਂ ਇਸ ਨੂੰ ਪਲਸਤਰ ਵਿਖਾਉਣਾ ਸੀ, ਜੋ ਠੀਕ ਕਰਵਾਉਣਾ ਸੀ। ਪਰ ਮੇਰੀ ਮਾਂ ਕਹਿਣ ਲੱਗੀ, ਪਲਸਤਰ ਤਾਂ ਸਾਰਿਆਂ 'ਤੇ ਹੋਇਆ, ਕੰਧਾਂ ਵੀ ਸਾਰੀਆਂ ਸਾਫ਼ ਨੇ, ਰੰਗ ਵਧੀਆ ਹੋਇਆ। ਮੈਂ ਮਾਂ ਨੂੰ ਕਿਹਾ, ਤੂੰ ਚੁੱਪ ਕਰ ਜਾ, ਤੈਨੂੰ ਨਹੀਂ ਪਤਾ। ਥੋੜ੍ਹੇ ਚਿਰ ਬਾਅਦ ਉਹ ਲੋਨ ਵਾਲਾ ਮੁੰਡਾ ਚਲਾ ਗਿਆ ਤੇ ਮੇਰੀ ਮਾਂ ਉਸੇ ਵਕਤ ਕਮਰੇ 'ਚ ਆ ਗਈ ਤੇ ਮੈਨੂੰ ਕਹਿਣ ਲੱਗੀ ਕਿ ਬੈੱਡ ਦੀ ਚਾਦਰ ਕਾਹਤੋਂ ਖਿਲਰੀ ਪਈ ਆ, ਤੂੰ ਆਹ ਕੀ ਕੀਤਾ ਸੀ ਉਸ ਮੁੰਡੇ ਦੇ ਨਾਲ? ਤੂੰ ਮੈਨੂੰ ਸੱਚ-ਸੱਚ ਦੱਸ ਦੇ। ਮੈਂ ਉਸ ਨੂੰ ਕਿਹਾ ਕਿ ਜੇ ਮੈਂ ਤੈਨੂੰ ਪੁੱਛਾਂ ਕਿ ਤੂੰ ਉਸ ਬੈਂਕ ਵਾਲੇ ਮੁੰਡੇ ਦੇ ਨਾਲ ਕੀ ਕਰਦੀ ਸੀ? ਤਾਂ ਫਿਰ ਉਹ ਕਹਿੰਦੀ ਕਿ ਮੈਂ ਕੀ ਕਰਦੀ ਸੀ, ਤੇਰਾ ਦਿਮਾਗ ਖਰਾਬ ਆ। ਤਾਂ ਮੈਂ ਉਸ ਨੂੰ ਕਿਹਾ ਕਿ ਮਾਂ, ਮੈਂ ਨਿਆਣੀ ਨਹੀਂ ਹੈਗੀ, ਮੈਨੂੰ ਵੀ ਸਭ ਪਤਾ। ਮੈਂ ਤੈਨੂੰ ਤਿੰਨ ਚਾਰ ਵਾਰੀ ਦੇਖਿਆ, ਜਿੰਨੀ ਵਾਰੀ ਉਹ ਸਾਡੇ ਘਰ ਆਇਆ। ਮੈਂ ਉਸ ਨੂੰ ਕਿਹਾ ਕਿ ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਚਾਲੀਆਂ ਸਾਲਾਂ ਦੀ ਹੋ ਕੇ ਉਸ ਵੀਹ ਪੱਚੀ ਸਾਲ ਦੇ ਮੁੰਡੇ ਦਾ ਫਿਰ ਮੈਂ ਕਿਉਂ ਸ਼ਰਮ ਕਰਾਂ? ਮੈਂ ਵੀ ਉਸ ਨੂੰ ਇਸ ਕਮਰੇ ਵਿੱਚ ਬੁਲਾ ਲਿਆ ਤੇ ਉਸ ਦੇ ਨਾਲ ਆਪਣਾ ਸਮਾਂ ਬਤੀਤ ਕੀਤਾ। ਜਦ ਤੈਨੂੰ ਸ਼ਰਮ ਨਹੀਂ ਆਉਂਦੀ ਤਾਂ ਮੈਨੂੰ ਕਿੱਥੋਂ ਸ਼ਰਮ ਆਊਗੀ? ਮੇਰੇ ਵੀ ਤਾਂ ਕੋਈ ਅਰਮਾਨ ਨੇ। ਤਾਂ ਮੇਰੀ ਮਾਂ ਚੁੱਪ ਹੋ ਗਈ ਸੀ। ਕਹਿਣ ਲੱਗੀ, ਜੋ ਮਰਜ਼ੀ ਕਰ। ਮੈਂ ਉਸ ਨੂੰ ਕਿਹਾ, ਠੀਕ ਆ। ਉਹ ਲੋਨ ਵਾਲਾ ਮੁੰਡਾ ਰੋਜ਼ ਆਉਂਦਾ ਤਾਂ ਮੈਂ ਵੀ ਉਸ ਨੂੰ ਫੋਨ ਕਰ ਦਿੰਦੀ। ਉਹ ਮੇਰੇ ਕਮਰੇ ਵਿੱਚ ਆ ਜਾਂਦਾ ਤੇ ਮੇਰੀ ਮਾਂ ਨੂੰ ਸਭ ਕੁਝ ਪਤਾ ਸੀ ਕਿ ਮੇਰੀ ਧੀ ਕੀ ਕਰਦੀ ਆ। ਮੈਨੂੰ ਵੀ ਪਤਾ ਸੀ ਕਿ ਮੇਰੀ ਮਾਂ ਕੀ ਕਰਦੀ ਆ। ਅਸੀਂ ਇੱਕ ਦੂਜੇ ਨੂੰ ਕੁਝ ਨਹੀਂ ਕਹਿੰਦੀਆਂ। ਉਹ ਮੁੰਡਾ ਹੁਣ ਮੇਰੀ ਮਾਂ ਦੇ ਹੁੰਦੇ ਵੀ ਮੇਰੇ ਘਰ ਆ ਜਾਂਦਾ ਸੀ ਤੇ ਮੈਂ ਉਸ ਨੂੰ ਲੈ ਕੇ ਕਮਰੇ ਵਿੱਚ ਵੜ ਜਾਂਦੀ ਸੀ। ਮੇਰੀ ਮਾਂ ਮੈਨੂੰ ਘੂਰੀਆਂ ਵੱਟ-ਵੱਟ ਵੇਖਦੀ ਸੀ ਤਾਂ ਮੈਂ ਕਿਹਾ ਕਿ ਦੇਖ, ਜਦੋਂ ਤੂੰ ਜਾਂਦੀ ਸੀ ਉਦੋਂ ਨਹੀਂ ਤੈਨੂੰ ਪਤਾ ਸੀ ਕਿ ਮੈਂ ਕੀ ਕਰਦੀ ਪਈ ਹਾਂ। ਜੋ ਮਾਂ-ਬਾਪ ਕਰਦੇ ਨੇ ਉਹੀ ਬੱਚੇ ਕਰਦੇ ਨੇ। ਹੁਣ ਮੈਂ ਵੀ ਉਹੀ ਕੰਮ ਕਰਦੀ ਪਈ ਹਾਂ। ਫਿਰ ਇਸੇ ਤਰ੍ਹਾਂ ਹੌਲੀ-ਹੌਲੀ ਮੈਨੂੰ ਉਸ ਮੁੰਡੇ ਦੇ ਨਾਲ ਪਿਆਰ ਹੋ ਗਿਆ। ਉਹ ਮੈਨੂੰ ਵਿਆਹ ਬਾਰੇ ਵੀ ਕਹਿੰਦਾ ਹੁੰਦਾ ਸੀ ਤਾਂ ਮੈਂ ਉਸ ਨੂੰ ਕਿਹਾ ਕਿ ਮੈਂ ਤੇਰੇ ਨਾਲ ਹੀ ਵਿਆਹ ਕਰਵਾਵਾਂਗੀ। ਹੌਲੀ-ਹੌਲੀ ਅਸੀਂ ਦੁਕਾਨ ਵੀ ਸਹੀ ਕਰਵਾ ਲਈ ਸੀ ਤੇ ਹੁਣ ਮੈਂ ਦੁਕਾਨ ਦੇ ਵਿੱਚ ਕੱਪੜੇ ਸਿਲਾਈ ਕਰਦੀ, ਖਰਚਾ ਪਾਣੀ ਵਧੀਆ ਕੱਢ ਲੈਂਦੀ ਸੀ। ਇੱਕ ਦਿਨ ਮੈਂ ਆਪਣੀ ਮਾਂ ਨੂੰ ਕਹਿ ਦਿੱਤਾ ਕਿ ਮੈਂ ਉਸ ਮੁੰਡੇ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ, ਕਿਉਂਕਿ ਉਸ ਦੇ ਘਰ ਦੇ ਉਸ ਦੇ ਲਈ ਰਿਸ਼ਤਾ ਵੇਖ ਰਹੇ ਨੇ ਤੇ ਉਸ ਨੇ ਵੀ ਉਹ ਸਭ ਕੁਛ ਆਪਣੇ ਘਰਦਿਆਂ ਨੂੰ ਦੱਸ ਦਿੱਤਾ ਹੈ। ਹੁਣ ਤੂੰ ਦੱਸ, ਮੇਰਾ ਵਿਆਹ ਉੱਥੇ ਕਰਨਾ ਕਿ ਨਹੀਂ? ਉਹ ਕਹਿਣ ਲੱਗੀ, ਚੱਲ ਠੀਕ ਆ, ਕਰ ਦਿੰਦੀ ਹਾਂ। ਤੇ ਮੈਂ ਕਿਹਾ, ਆਹੋ, ਉਹਦਾ ਆਪਣਾ ਮਤਲਬ ਜੋ ਕੱਢਣਾ ਸੀ, ਮੇਰਾ ਵਿਆਹ ਹੋਵੇ ਤੇ ਉਹ ਆਪਣੇ ਆਪ ਨੂੰ ਲੋਨ ਵਾਲੇ ਨੂੰ ਇੱਥੇ ਰੱਖਿਆ ਕਰੇ। ਬਹੁਤ ਵਧੀਆ ਕੰਮ ਕਰ ਰਹੀ ਹੈ ਤੂੰ, ਕਿਸੇ ਨੂੰ ਪਤਾ ਲੱਗ ਗਿਆ ਨਾ ਤਾਂ ਤੇਰੀ ਬੇਇੱਜ਼ਤੀ ਹੋਊਗੀ। ਅਜੇ ਵੀ ਮਾਂ ਤੂੰ ਸੁਧਰ ਜਾ। ਤਾਂ ਉਹ ਕੁਝ ਨਾ ਬੋਲੀ ਤੇ ਮੇਰਾ ਉਸ ਮੁੰਡੇ ਦੇ ਨਾਲ ਵਿਆਹ ਹੋ ਗਿਆ ਸੀ। ਚੁੰਨੀ ਚੜ੍ਹਾ ਕੇ ਹੀ ਅਸੀਂ ਵਿਆਹ ਕੀਤਾ ਸੀ। ਤੇ ਇੱਕ ਦਿਨ ਮੈਂ ਆਪਣੀ ਮਾਂ ਨੂੰ ਮਿਲਣ ਵਾਸਤੇ ਘਰ ਆਈ ਤੇ ਉਹੀ ਬੈਂਕ ਵਾਲਾ ਮੁੰਡਾ ਅਜੇ ਵੀ ਮੇਰੀ ਮਾਂ ਨੂੰ ਰੋਜ਼ ਮਿਲਦਾ ਸੀ। ਮੈਂ ਕਿਹਾ, ਮਾਂ, ਇਹ ਸਭ ਕੁਝ ਠੀਕ ਨਹੀਂ ਹੈਗਾ। ਪਿੰਡ ਵਿੱਚ ਕਿਸੇ ਨੂੰ ਪਤਾ ਲੱਗ ਗਿਆ ਤਾਂ ਉਹਨਾਂ ਨੇ ਤੈਨੂੰ ਪਿੰਡ 'ਚੋਂ ਬਾਹਰ ਕੱਢ ਦੇਣਾ। ਤਾਂ ਉਹ ਕਹਿਣ ਲੱਗੀ, ਮੈਂ ਨਹੀਂ ਹੁਣ ਰਹਿ ਸਕਦੀ ਇਸ ਤੋਂ ਬਿਨਾਂ ਅਤੇ ਨਾ ਉਹ ਰਹਿ ਸਕਦਾ। ਫਿਰ ਮੈਂ ਉਸ ਨੂੰ ਕਿਹਾ ਕਿ ਤੁਸੀਂ ਵਿਆਹ ਕਰਵਾ ਲਓ ਜੇ ਤੁਸੀਂ ਨਹੀਂ ਰਹਿ ਸਕਦੇ। ਤੇ ਉਹ ਤੇਰੇ ਆਪਣੇ ਜਵਾਕਾਂ ਦੇ ਹਾਣ ਦਾ, ਮੇਰੀ ਉਮਰ ਦਾ, ਇਹ ਗੱਲ ਮੇਰੇ ਘਰ ਵਾਲੇ ਨੂੰ ਪਤਾ ਸੀ। ਕਹਿਣ ਲੱਗਾ, ਚੱਲ ਛੱਡ, ਜੋ ਕਰਦੇ ਨੇ ਕਰੀ ਜਾਣ ਦੇ, ਤੂੰ ਕਾਹਤੋਂ ਪਰੇਸ਼ਾਨ ਹੁੰਦੀ ਐ? ਅਸੀਂ ਇਹਨਾਂ ਤੋਂ ਕੀ ਲੈਣਾ। ਅਸੀਂ ਫਿਰ ਆਪਣੇ ਘਰ ਆ ਗਏ ਸੀ। ਦੋਸਤੋ, ਮੇਰਾ ਘਰ ਵਾਲਾ ਵੀ ਘਰੋਂ ਇੰਨਾ ਤਕੜਾ ਨਹੀਂ ਸੀ ਕਿ ਉਹ ਮੈਨੂੰ ਘੁਮਾਵੇ ਫਿਰਾਵੇ, ਪਰ ਮੈਂ ਵੀ ਉਸ ਉੱਤੇ ਬਹੁਤਾ ਜ਼ੋਰ ਨਹੀਂ ਸੀ ਪਾਉਂਦੀ, ਕਿਉਂਕਿ ਮੇਰਾ ਘਰ ਵਾਲਾ ਮਿਸਤਰੀ ਦਾ ਕੰਮ ਜੋ ਕਰਦਾ ਸੀ। ਮੈਂ ਵੀ ਫਿਰ ਉੱਥੇ ਬੁਟੀਕ ਖੋਲ੍ਹਿਆ, ਕਿਉਂਕਿ ਮੈਂ ਸਿਲਾਈ ਦਾ ਕੰਮ ਜਾਣਦੀ ਸੀ ਤੇ ਮੈਂ ਆਪਣੇ ਘਰ ਵਾਲੇ ਦੇ ਨਾਲ ਥੋੜ੍ਹੀ ਬਹੁਤੀ ਮਦਦ ਕਰਵਾਉਣ ਲੱਗ ਪਈ ਸੀ। ਹੌਲੀ ਹੌਲੀ ਕਰਦੇ ਕਰਾਉਂਦੇ ਮੇਰਾ ਬਹੁਤ ਵਧੀਆ ਕੰਮ ਚੱਲ ਪਿਆ ਸੀ। ਲਾਗੇ ਕਾਜੇ ਦੇ ਪਿੰਡ ਮੇਰੇ ਕੋਲੋਂ ਹੀ ਸੂਟ ਸਵਾਉਂਦੇ ਤੇ ਫਿਰ ਮੈਂ ਅੱਗੇ ਤਿੰਨ ਚਾਰ ਕੁੜੀਆਂ ਵੀ ਰੱਖ ਲਈਆਂ ਸੀ ਸੂਟ ਸਵਾਉਣ ਵਾਸਤੇ।
ਕੰਮ ਸਿਖਾਉਣ ਵਾਸਤੇ। ਫਿਰ ਸਾਡਾ ਬਹੁਤ ਵਧੀਆ ਕਾਰੋਬਾਰ ਚੱਲ ਪਿਆ ਸੀ। ਮੇਰੇ ਸੱਸ ਸਹੁਰਾ ਮੇਰੇ ਤੋਂ ਬੜੇ ਖੁਸ਼ ਸੀ ਕਿ ਚਲੋ ਥੋੜ੍ਹੀ ਬਹੁਤੀ ਗਰੀਬੀ ਤਾਂ ਚੁੱਕ ਦਿੱਤੀ ਵਹੁਟੀ ਨੇ। ਅਤੇ ਮੇਰਾ ਘਰ ਵਾਲਾ ਵੀ ਬਹੁਤ ਖੁਸ਼ ਸੀ, ਕਹਿੰਦਾ ਸੀ ਕਿ ਮੈਂ ਸ਼ੁਕਰ ਕੀਤਾ ਕਰਦਾ ਰੱਬ ਦਾ ਜੋ ਤੂੰ ਮੈਨੂੰ ਮਿਲੀ, ਨਹੀਂ ਤਾਂ ਅੱਜ ਤੱਕ ਦੀਆਂ ਕੁੜੀਆਂ ਕੰਮ ਕਰਕੇ ਰਾਜ਼ੀ ਨਹੀਂ ਹੈਗੀਆਂ, ਬਸ ਉਹਨਾਂ ਨੂੰ ਘੁੰਮਣ ਫਿਰਨ ਦਾ ਇਹੀ ਹੁੰਦਾ ਕਿ ਮੈਂ ਉੱਥੇ ਚਲੀ ਜਾਵਾਂ ਅਤੇ ਉੱਥੇ ਚਲੀ ਜਾਵਾਂ। ਮੈਂ ਉਸ ਨੂੰ ਕਿਹਾ, ਘੁੰਮਣ ਦਾ ਸ਼ੌਂਕ ਤਾਂ ਮੈਨੂੰ ਵੀ ਬਹੁਤ ਸੀ, ਪਰ ਮੈਂ ਤੁਹਾਡੀ ਗਰੀਬੀ ਆਪਣੀ ਘੁੰਮਣ ਫਿਰਨ ਵਾਲੀ ਸੋਚ ਨੂੰ ਤੁਹਾਡੇ ਖਾਤਰ ਬਦਲ ਲਿਆ। ਗਰੀਬੀ ਕਰਕੇ ਤੁਹਾਨੂੰ ਨਹੀਂ ਕਿਹਾ। ਮੈਂ ਸੋਚਿਆ ਕਿ ਮੈਂ ਮਿਹਨਤ ਕਰਾਂਗੀ, ਪੈਸਾ ਕਮਾਵਾਂਗੀ ਅਤੇ ਫਿਰ ਆਪਾਂ ਆਪਣੇ ਸਾਰੇ ਸ਼ੌਂਕ ਪੂਰੇ ਕਰਾਂਗੇ। ਉਸ ਤੋਂ ਬਾਅਦ ਮੈਂ ਕਦੇ ਵੀ ਆਪਣੀ ਮਾਂ ਨੂੰ ਨਹੀਂ ਮਿਲੀ ਸੀ। ਬਸ ਫੋਨ 'ਤੇ ਹੀ ਗੱਲ ਹੋ ਜਾਂਦੀ ਸੀ। ਅਸੀਂ ਦੋਨੋਂ ਜਣੀਆਂ ਆਪੋ ਆਪਣੇ ਘਰਾਂ ਦੇ ਵਿੱਚ ਖੁਸ਼ ਹਾਂ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ? ਕਹਾਣੀ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਇਸ ਕਹਾਣੀ ਦੇ ਜ਼ਰੀਏ ਸਾਨੂੰ ਕੀ ਸੀਖ ਮਿਲਦੀ ਹੈ ਕਿ ਮਾਂ ਪਿਓ ਨੂੰ ਹਰ ਕਦਮ ਸੋਚ ਸਮਝ ਕੇ ਚੁੱਕਣਾ ਚਾਹੀਦਾ ਹੈ, ਕਿਉਂਕਿ ਬੱਚੇ ਆਪਣੇ ਮਾਂ ਪਿਓ ਨੂੰ ਵੇਖਦੇ ਨੇ ਅਤੇ ਜੋ ਵੇਖਦੇ ਨੇ ਉਹੀ ਉਹਨਾਂ ਤੋਂ ਸਿੱਖਦੇ ਨੇ। ਇਸ ਲਈ ਹਰ ਗੱਲ ਬੜੇ ਧਿਆਨ ਨਾਲ ਅਤੇ ਸੋਚ ਸਮਝ ਕੇ ਕਰੋ, ਕਿਉਂਕਿ ਉਹ ਗੱਲ ਤੁਹਾਡੇ ਬੱਚਿਆਂ 'ਤੇ ਬਹੁਤ ਅਸਰ ਕਰਦੀ ਹੈ। ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਆਪਾਂ ਜਲਦ ਹੀ ਮਿਲਾਂਗੇ ਇੱਕ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।